ਜ਼ਿਲ੍ਹਾ ਸੰਗਰੂਰ ਦੇ ਕਸਬਾ ਧੂਰੀ ਦੀ ਮਿਊਨਿਸਪਲ ਕਮੇਟੀ ਦੀ ਪ੍ਰਧਾਨ ਦੀ ਨਵੇਂ ਸਿਰੋਂ ਚੋਣ ਹੋਈ, ਜਿਸ ਵਿੱਚ ਹਲਕਾ ਐਮਐਲਏ ਸਰਦਾਰ ਦਲਵੀਰ ਸਿੰਘ ਗੋਲਡੀ ਤੇ ਮਾਨਯੋਗ ਐਸਡੀਐਮ ਸ੍ਰੀ ਦੀਪਕ ਰੋਹੇਲਾ ਜੀ ਹਾਜ਼ਰ ਸਨ, ਜਿਸ ਵਿੱਚ ਸੰਦੀਪ ਕੁਮਾਰ ਪੱਪੂ ਜੋਲੀ ਵਾਲੇ ਜੀ ਨੂੰ ਪ੍ਰਧਾਨ ਚੁਣਿਆ ਗਿਆ।
ਐਮਐਲਏ ਸਾਹਿਬ ਮੂੰਹ ਮਿੱਠਾ ਕਰਾਇਓ ਜੀ।
Ccpnews ਤੋਂ ਧਰਮਵੀਰ ਧੂਰੀ ਦੀ ਰਿਪੋਰਟ।
ਬਾਹਰ ਲੈ ਲਿਆ ਆਪਾਂ ਐਮਐਲਏ ਸਾਹਿਬ,
ਚਲੋ ਆਓ ਬਾਹਰ ਆ ਜਾਓ। ਆ ਬਾਹਰ ਬਾਹਰ
ਬਾਹਰ ਆ ਜਾਓ ਜੀ।
ਅੱਜ ਪੰਚਾਇਤ ਦੁਬਾਰੇ
ਕੋਈ ਗੱਲ ਨਹੀਂ, ਹੋਰ ਬੋਲੋ, ਦੁਬਾਰਾ ਬੋਲੋ।
ਅੱਜ ਮਿਊਨਿਸਪਲ ਕਮੇਟੀ ਧੂਰੀ ਦੀ ਪ੍ਰਧਾਨ ਦੀ ਅਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਸੀਗੀ। ਇਸ ਦੌਰਾਨ ਸਾਰੇ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਨਾਲ ਸੰਦੀਪ ਕੁਮਾਰ ਨੂੰ ਪ੍ਰਧਾਨ ਅਤੇ ਆਸ਼ਾ ਰਾਣੀ ਨੂੰ ਸੀਨੀਅਰ ਮੀਤ ਪ੍ਰਧਾਨ ਵਜੋਂ ਚੁਣ ਲਿਆ।
ਇਹ ਸਾਰਾ ਸਰਬਸੰਮਤੀ ਨਾਲ ਹੋਇਆ ਸਾਰੇ ਸਾਰੇ।
ਹਾਂਜੀ, ਸਾਰਾ ਸਾਰਾ ਕੁਛ ਅੱਜ ਯੂਨੈਨਿਮਸਲੀ ਕੀਤਾ ਗਿਆ।
ਠੀਕ ਹੈ ਸਰ। ਅੱਜ ਸਰਬਸੰਮਤੀ ਨਾਲ ਕੀ ਕਹਿਣਾ ਤੁਸੀਂ ਸ਼ਹਿਰ ਨਿਵਾਸੀ ਵਾਸਤੇ?
ਐਮਐਲਏ ਸਾਹਿਬ ਦਾ ਔਰ ਸਾਡੀ ਕਾਂਗਰਸ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਔਰ ਜਿਨ੍ਹਾਂ ਨੇ ਸਾਡੇ ਐਮਸੀਏ ਨੇ ਸਾਰਿਆਂ ਨੇ ਰਲ ਕੇ ਸਰਬਸੰਮਤੀ ਨਾਲ ਸਾਡੇ ਸੰਦੀਪ ਤਾਇਲ ਜੀ ਨੂੰ ਪ੍ਰਧਾਨ ਬਣਾਇਆ ਹੈ। ਔਰ ਸੰਜੇ ਜੀ ਦਾ, ਚਰਨਾ ਜੀ ਦਾ ਔਰ ਮੇਰਾ, ਅਸੀਂ ਸਾਰੀ ਕੈਂਡੀਡੇਟ ਦੀ ਅਸੀਂ ਸਾਰਿਆਂ ਨੇ ਰਲ ਕੇ ਰਾਏ ਕਰਕੇ ਅਸੀਂ ਸੰਦੀਪ ਤਾਇਲ ਨੂੰ ਔਰ ਐਮਐਲਏ ਸਾਹਿਬ ਨੂੰ ਜਾ ਕੇ ਕਿਹਾ ਸਵੇਰੇ ਵੀ ਪੱਪੂ ਨੂੰ ਪ੍ਰਧਾਨ ਬਣਾ ਦਿਓ। ਇਹਨਾਂ ਨੇ ਸਾਡੀ ਗੱਲ ਮਨਜ਼ੂਰ ਕਰੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂ, ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕਿ ਸਾਡੇ ਤੇ ਆਸਾਂ ਲਾਈ ਬੈਠੇ ਨੇ ਵੀ ਵਧੀਆ ਕੰਮ ਕਰਨਗੇ। ਅਸੀਂ ਸਾਰੀ ਟੀਮ ਰਲ ਕੇ ਵਧੀਆ ਕੰਮ ਕਰਾਂਗੇ ਸ਼ਹਿਰ ਦਾ। ਧੰਨਵਾਦ।
ਕੀ ਤੁਹਾਡਾ ਮਤਲਬ ਜਿਹੜਾ ਆਪਾਂ ਸਾਰੇ ਐਮਸੀਆਂ ਦਾ ਭਾਈਚਾਰਾ ਜਿਹੜਾ ਪਿਆਰ ਇਸ ਤਰ੍ਹਾਂ ਹੀ ਬਰਕਰਾਰ ਰਹੇਗਾ?
ਸਾਡਾ ਸਾਰੇ ਐਮਸੀ ਭਾਈਚਾਰਾ ਹੀ ਬਰਕਰਾਰ ਰਹੂਗਾ, ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਇੱਕ ਮਿੰਟ ਐਮਐਲਏ ਸਾਹਿਬ, ਇੱਕ ਮਿੰਟ, ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ।
ਜਦੋਂ ਕਹੋਗੇ ਜੀ ਉਦੋਂ
ਰਾਣੀ ਰਾਣੀ ਹੋਈ
ਹਾਂਜੀ, ਇੱਕ ਮਿੰਟ ਵੀਰ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ
ਸਾਰਾ ਖਾਸਾ ਰਾ ਉਹ ਵਾਲਾ ਕਮਾਲ ਹੈ ਤਾਂ ਗੱਲ ਬਣੀ।
ਹੋ ਗਿਆ ਜੀ, ਐਮਐਲਏ ਸਾਹਿਬ ਕਰਾਇਓ।
ਕਰੋ ਜੀ ਕਿਰਪਾ। ਗੋਲਡੀ ਬਾਈ ਦੀ ਬੱਲੇ ਬੱਲੇ, ਗੋਲਡੀ ਬਾਈ ਦੀ ਬੱਲੇ ਬੱਲੇ, ਪੱਪੂ ਬਾਈ ਦੀ ਪੱਪੂ ਬਾਈ ਦੀ।
ਇੱਕ ਮਿੰਟ ਸਰ ਜੀ। ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਜਿਨੇ ਸਾਡੇ 'ਚ ਇੰਨਾ ਪਿਆਰ ਤੇ ਇਤਫਾਕ ਜਿਹੜਾ ਪੈਦਾ ਕਰਿਆ, ਤੇ ਸਾਰੇ ਜਿਹੜੇ ਸਾਡੇ ਐਮਸੀ ਸਾਹਿਬਾਨ ਨੇ ਖੁਦ ਆਪ ਇਹਨਾਂ ਨੇ ਫੈਸਲਾ ਕਰਕੇ ਮੇਰੇ ਕੋਲੇ ਘਰੇ ਸਵੇਰੇ ਜਦੋਂ ਆਏ, ਤੇ ਮੈਨੂੰ ਇਹਦੇ ਨਾਲੋਂ ਖੁਸ਼ੀ ਵਾਲੀ ਹੋਰ ਕੋਈ ਗੱਲ ਨਹੀਂ ਹੈਗੀ। ਤੇ ਸਾਡਾ ਜਿਹੜਾ ਮਕਸਦ ਆ ਸਾਰਿਆਂ ਦਾ, ਅਸੀਂ ਦੇਖੋ ਕੋਈ ਵੀ ਬੰਦਾ ਐਮਸੀ ਬਣਦਾ ਜਾਂ ਐਮਐਲਏ ਬਣਦਾ, ਸਾਡਾ ਮਕਸਦ ਅਹੁਦੇ ਲੈਣ ਦਾ ਨਹੀਂ ਹੁੰਦਾ, ਸਾਡਾ ਮਕਸਦ ਲੋਕ ਸੇਵਾ ਦਾ ਹੁੰਦਾ। ਤੇ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਯੂਨੈਨਿਮਸਲੀ ਡਿਸੀਜਨ ਲੈਂਦੇ ਆ, ਤੇ ਉਹ ਪ੍ਰਮਾਤਮਾ ਦੀ ਰਜ਼ਾ ਨਾਲ ਹੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਸੰਭਵ ਨੇ। ਤੇ ਬਹੁਤ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਐਮਸੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਬੈਠ ਕੇ ਯੂਨੈਨਿਮਸਲੀ ਜਿਹੜਾ ਇਹ ਡਿਸੀਜਨ ਲਿਆ। ਤੇ ਆਸ ਤੇ ਉਮੀਦ ਕਰਦਾ ਕਿ ਅਸੀਂ ਜੋ ਰਹਿੰਦੇ ਕੰਮ ਨੇ, ਜੋ ਸਾਡੇ ਸ਼ਹਿਰ ਨਾਲ ਵਾਅਦੇ ਕਰੇ ਹੋਏ ਨੇ, ਸਾਡੀ ਇਹ ਸਾਰੀ ਟੀਮ ਜਿਹੜੀ ਬੜੇ ਵਧੀਆ ਢੰਗ ਨਾਲ ਉਹਨੂੰ ਨਿਭਾਊ।
ਇੱਧਰ ਲਾਓ, ਇੱਥੇ ਲਾਈ। ਇੱਕ ਮਿੰਟ ਪੱਪੂ ਜੀ, ਤੁਹਾਨੂੰ ਸ਼ਹਿਰ ਵਾਸੀਆਂ ਨੇ ਇੰਨਾ ਮਾਣ ਦਿੱਤਾ ਹੈ, ਐਮਸੀਆਂ ਨੇ ਸਾਰਿਆਂ ਨੇ ਮਾਣ ਦਿੱਤਾ ਹੈ, ਤੁਸੀਂ ਕੀ ਮ- ਕਹਿਣਾ ਚਾਹੋਗੇ?
ਜਿਹੜਾ ਸ਼ਹਿਰ ਵਾਸੀਆਂ ਨੇ ਮਾਣ ਦਿੱਤਾ, ਐਮਐਲਏ ਸਾਹਿਬ ਨੇ ਸਾਨੂੰ ਮਾਣ ਦਿੱਤਾ, ਸਾਡੇ ਐਮਸੀ ਸਾਹਿਬਾਨ ਨੇ ਮਾਣ ਦਿੱਤਾ, ਆਪਾਂ ਉਹਨੂੰ ਬਰਕਰਾਰ ਰੱਖਾਂਗੇ ਔਰ ਉਹਦੇ ਪੂਰਾ ਉਤਰਾਂਗੇ। ਜੇ ਦਿਨ ਰਾਤ ਇੱਕ ਕਰ ਦਿਆਂਗੇ ਕੰਮ ਵਾਸਤੇ, ਕੋਈ ਲਾਂਭਾ ਨਹੀਂ।
ਸ਼ਹਿਰ ਦੇ ਜਿਹੜੇ ਕੋਈ ਵਿਕਾਸ ਦੇ ਕੰਮ ਪਏ ਨੇ, ਕਿ ਉਹ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਕਿ
ਐਮਐਲਏ ਸਾਹਿਬ ਦੇ ਸਹਿਯੋਗ ਨਾਲ ਆਪਾਂ ਵੱਧ ਚੜ੍ਹ ਕੇ ਕਰਾਂਗੇ।
ਜਿਹੜਾ ਪ੍ਰਧਾਨ ਜੀ ਹੁਣ ਐਮਐਲਏ ਸਾਹਿਬ ਲੈ ਕੇ ਆਏ ਨੇ ਗ੍ਰਾਂਟ, ਦੋ ਢਾਈ ਕਰੋੜ ਦੀ ਗ੍ਰਾਂਟ ਇਹਨਾਂ ਬੜੇ ਐਫਰਟ ਨਾਲ ਲੈ ਕੇ ਆਏ ਨੇ, ਉਹਨਾਂ ਨੂੰ ਸਾਨੂੰ ਉਮੀਦ ਹੈ ਵੀ ਤੁਸੀਂ ਤੁਸੀਂ ਉਹਨਾਂ ਪੂਰੇ ਕੰਮ ਕਰੋਗੇ ਜਿਹੜੇ ਸ਼ਹਿਰ ਦੇ ਰੁਕੇ ਪਏ।
ਜੋ ਜਿਹੜੇ ਪਹਿਲਾਂ ਜ਼ਰੂਰੀ ਕੰਮ ਹੋਣਗੇ ਐਮਐਲਏ ਸਾਹਿਬ ਦੇ ਰਾਏ ਨਾਲ ਔਰ ਸਾਡੇ ਐਮਸੀ ਸਾਹਿਬਾਨ ਦੀ ਸਾਰਿਆਂ ਦੀ ਰਾਏ ਨਾਲ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂਗੇ।
ਹਾਂਜੀ ਸਰ, ਅਸੀਂ ਅੱਜ ਪਹੁੰਚੇ ਹਾਂ ਧੂਰੀ, ਜਿੱਥੇ ਅਸੀਂ ਆਪਣੇ ਚੋਣ ਹੋਈ ਸੀ, ਉਹਨਾਂ ਵਿੱਚ ਆਪਣਾ ਲਾਇਆ ਗੋਲਡੀ ਸਾਹਿਬ ਜੀ ਨੂੰ ਪਹਿਲਾਂ ਤੁਹਾਨੂੰ ਮੁਬਾਰਕ ਜੀ। ਸਰ, ਅੱਜ ਦੇ ਬਾਰੇ
ਅੱਜ ਦੇ ਬਾਰੇ ਇਹ ਹੈ ਜੀ ਕਿ ਬੜੇ ਵਧੀਆ ਤਰੀਕੇ ਨਾਲ ਜਿਵੇਂ ਅਸੀਂ ਪਹਿਲਾਂ ਸਰਪੰਚੀ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ 'ਚ ਹੋਇਆ, ਅੱਜ ਉਸੇ ਤਰਜ਼ ਦੇ ਉੱਤੇ ਸਾਰੇ ਐਮਸੀ ਸਾਹਿਬਾਨਾਂ ਨੇ ਯੂਨੈਨਿਮਸਲੀ ਆਪਣੇ ਡਿਸਾਈਡ ਕਰਕੇ ਪ੍ਰੈਜ਼ੀਡੈਂਟ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਦਾ ਜਿਹੜਾ ਚੋਣ ਸੀਗੀ ਉਹ ਯੂਨੈਨਿਮਸਲੀ ਤਰੀਕੇ ਨਾਲ ਸਾਰੇ ਸਾਰੀ ਸੰਪੰਨ ਹੋਈ ਆ, ਜਿਹਦੇ 'ਚ ਮੈਂ ਸਾਡੇ ਸਾਰੇ ਹੀ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਸਾਡੇ ਪੱਪੂ ਜੋਧੀ ਜੀ ਪ੍ਰਧਾਨ ਬਣੇ ਨੇ, ਸੁਰਿੰਦਰ ਬਾਂਗੂ ਜੀ ਸਾਡੇ ਸੀਨੀਅਰ ਕਾਂਗਰਸੀ ਲੀਡਰ ਸਾਹਿਬਾਨ ਨੇ, ਸੰਜੇ ਤਾਇਲ ਜੀ, ਚਰਨਾ ਜੀ, ਚੱਠਾ ਜੀ, ਸਾਰੇ ਇਕੱਠੇ ਹੋ ਕੇ ਸਾਰੇ ਸਾਡੇ ਬੰਦਿਆਂ ਨੇ ਜਿਹੜਾ ਜੀ ਕਲੈਕਟਿਵ ਡਿਸੀਜਨ।
ਜੋ ਆਪਣੇ ਧੂਰੀ ਦੇ ਮੁੱਦੇ ਨੇ ਉਹਨਾਂ ਨੂੰ ਕਿਸ ਆਧਾਰ ਤੇ ਤੁਸੀਂ ਸਰ ਕਰੋਗੇ?
ਜਿਹੜੇ ਵੀ ਕੋਈ ਧੂਰੀ ਸ਼ਹਿਰ ਦੇ ਕੰਮ ਬਕਾਇਆ ਨੇ, ਉਹ ਐਮ ਐਲ ਏ ਸਾਹਿਬ ਦੇ ਸਹਿਯੋਗ ਨਾਲ ਔਰ ਸਾਰੇ ਐਮ ਸੀਆਂ ਦੀ ਰਾਏ ਨਾਲ ਉਹ ਪੂਰੇ ਕੀਤੇ ਜਾਣ।
ਬਾਕੀ ਸਾਰੇ ਆਪਣੇ ਦਲਵੀਰ ਸਿੰਘ ਗੋਲਡੀ ਐਮਐਲਏ ਸਾਹਿਬ ਪਹੁੰਚੇ ਨੇ ਅੱਜ। ਦਲਵੀਰ ਸਿੰਘ ਗੋਲਡੀ ਜੀ, ਇੱਕ ਆਪਣੇ ਅੱਜ ਧਰਨਾ ਲੱਗਣਾ ਸੀ ਬਰਨਾਲਾ ਰੋਡ ਦਾ, ਜੋ ਬਹੁਤ ਹੌਲੀ ਕੰਮ ਚੱਲ ਰਿਹਾ, ਉਹਦੇ ਬਾਰੇ ਕੀ ਕਹੋਗੇ?
ਐਕਚੁਅਲੀ ਜਦੋਂ ਕੋਈ ਰੋਡ ਬਣਦੀ ਆ, ਉਹਨੂੰ ਥੋੜ੍ਹਾ ਸਮਾਂ ਜ਼ਰੂਰ ਲੱਗਦਾ, ਕਿਉਂਕਿ ਪਹਿਲਾਂ ਜਿਹੜੀ ਉਹ ਰੋਡ ਸੀ ਉਹ ਅਠਾਰਾਂ ਫੁੱਟ ਚੌੜੀ ਸੀ ਤੇ ਉਸ ਤੋਂ ਬਾਅਦ ਸਾਡੇ ਮਾਨਯੋਗ ਮੰਤਰੀ ਵਿਜੇਂਦਰ ਸਿੰਗਲਾ ਜੀ ਦੀ ਰਹਿਨੁਮਾਈ ਹੇਠ ਉਹ ਜਿਹੜੀ ਸੜਕ ਆ ਉਹ ਤੇਈ ਫੁੱਟ ਹੋਈ ਆ। ਜਦੋਂ ਤੇਈ ਫੁੱਟ, ਅਠਾਰਾਂ ਤੋਂ ਤੇਈ ਫੁੱਟ ਹੁੰਦੀ ਆ, ਪੰਜ ਫੁੱਟ ਚੌੜਾਈ ਹੁੰਦੀ ਆ, ਤਾਂ ਸਾਰੀ ਸਾਈਡਾਂ ਤੋਂ ਸੜਕ ਪੱਟ ਕੇ ਸਹੀ ਢੰਗ ਨਾਲ ਬਣਾਉਣੀ ਹੁੰਦੀ ਆ। ਅਕਤੂਬਰ ਤੱਕ ਦਾ ਉਹਨਾਂ ਕੋਲੇ ਸਮਾਂ, ਪਰ ਮੈਂ ਕੱਲ੍ਹ ਉਹਨਾਂ ਨੂੰ ਅਲਟੀਮੇਟਮ ਦਿੱਤਾ ਕਿ ਤੁਸੀਂ ਸਾਡੇ ਇੱਥੇ ਰਣੀਕੇ ਮੰਦਿਰ ਤੋਂ ਸਾਡੇ ਬਹੁਤ ਹੀ ਸਾਡੇ ਸਾਰਿਆਂ ਦੀ ਸ਼ਰਧਾ ਉੱਥੇ ਜੁੜੀ ਹੋਈ ਆ, ਉਹਨਾਂ ਦਾ ਜਿਹੜਾ ਚਾਰ ਮਾਰਚ ਨੂੰ ਸ਼ਿਵਰਾਤਰੀ ਆ। ਕੱਲ੍ਹ ਮੈਂ ਠੇਕੇਦਾਰ ਨੂੰ ਇਹ ਕਿਹਾ ਸੀ ਵੀ ਪੀਸੀ ਉਸ ਤੋਂ ਬਾਅਦ ਪੈ ਜੇ, ਪਰ ਉਹਨੇ ਸਮੇਂ ਦੇ ਦਰਮਿਆਨ ਅਸੀਂ ਉਹ ਜਿਹੜਾ ਪੱਥਰ ਆ ਉਹਦੀ ਲੇਅਰ ਸਹੀ ਕਰਕੇ ਉਹਤੇ ਮਿੱਟੀ ਪਾ ਦਈਏ ਤਾਂ ਕਿ ਲੋਕਾਂ ਨੂੰ ਉੱਥੋਂ ਲੰਘਣ ਦੀ ਦਿੱਕਤ ਨਾ ਆਵੇ।
ਠੀਕ ਹੈ, thank you sir. C C P channel ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ।